ਅੱਜ ਸੈਕਰਡ ਹਾਰਟ ਕੈਥਲਿਕ ਚਰਚ ਘਰਿਆਲਾ ਦੇ ਬੱਚਿਆਂ ਨੇ ਡਾਂਸ ਕੰਪੀਟੀਸ਼ਨ ਵਿੱਚ ਦੂਸਰਾ ਸਥਾਨ ਹਾਸਲ ਕੀਤਾ। ਜ਼ਿਕਰਯੋਗ ਹੈ ਕਿ ਤਰਨਤਾਰਨ ਡੀਨਰੀ ਡਾਇਸਿਸ ਆਫ ਜਲੰਧਰ ਦੇ ਪ੍ਰੋਗਰਾਮ ਤਹਿਤ ਬੱਚਿਆਂ ਦੀ ਡੀਨਰੀ ਕ੍ਰਿਸਮਸ ਗੈਦਰਿੰਗ ਹੋਈ, ਜਿਸ ਵਿੱਚ ਘਰਿਆਲਾ ਚਰਚ ਦੇ ਬੱਚਿਆਂ ਨੇ ਸਿਸਟਰ ਨੇਹਾ ਜੀ ਦੀ ਅਗਵਾਈ ਵਿੱਚ ਹਿੱਸਾ ਲਿਆ ਅਤੇ ਮੈਡਮ ਜੈਸਮੀਨ ਨੇ ਕੈਟੀਕਿਜ਼ਮ ਦੇ ਬੱਚਿਆਂ ਨੂੰ ਬਹੁਤ ਵਧੀਆ ਢੰਗ ਨਾਲ ਡਾਂਸ ਸਿਖਾਇਆ ਸੀ, ਜਿਸ ਦੀ ਬਦੌਲਤ ਡੀਨਰੀ ਮੁਕਾਬਲੇ ਵਿੱਚ ਦੂਸਰਾ ਸਥਾਨ ਹਾਸਲ ਕਰਨ ਵਿੱਚ ਕਾਮਯਾਬ ਹੋਏ। ਦੱਸਣਾ ਚਾਹੁੰਦਾ ਹਾਂ ਕਿ ਅੱਜ ਹੋਲੀ ਫੈਮਿਲੀ ਫੀਸਟ ਸਾਰੇ ਗਿਰਜੇ ਘਰਾਂ ਵਿੱਚ ਮਨਾਈ ਜਾ ਰਹੀ ਹੈ, ਜਿਸ ਦੀ ਤਹਿਤ ਗਿਰਜੇ ਘਰ ਵਿੱਚ ਰੋਜ਼ਰੀ ਮਾਲਾ ਤੋਂ ਲੈ ਕੇ ਪਵਿੱਤਰ ਪਾਕ ਮਾਸ ਦੀ ਕੁਰਬਾਨੀ ਵਿੱਚ ਹਿੱਸਾ ਲੈਣ ਵਾਲੇ ਪਰਿਵਾਰ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਉਸ ਦੇ ਤਹਿਤ ਮਾਨਯੋਗ ਫਾਦਰ ਅਮਨ ਸੰਧੂ OF ਨੇ ਅੱਜ ਨਿਰਮਲ ਮਸੀਹ ਦੇ ਪਰਿਵਾਰ ਤੇ ਇਮਾਨੂਐਲ ਮਸੀਹ ਦੇ ਪਰਿਵਾਰ ਨੂੰ ਸਨਮਾਨਿਤ ਕੀਤਾ। ਦੱਸਣਾ ਚਾਹੁੰਦਾ ਹਾਂ ਕਿ ਅੱਜ ਸੈਕਰਡ ਹਾਰਟ ਕੈਥਲਿਕ ਚਰਚ ਘਰਿਆਲਾ ਵਿਖੇ ਕ੍ਰਿਸਮਸ ਗੈਦਰਿੰਗ ਵਿੱਚ ਹਿੱਸਾ ਲੈਣ ਵਾਲੇ ਬੱਚਿਆਂ ਨੇ ਡਾਂਸ ਵਿੱਚ ਦੂਸਰਾ ਸਥਾਨ ਹਾਸਲ ਕੀਤਾ ਅਤੇ ਉਹਨਾਂ ਨੂੰ ਫਾਦਰ ਅਮਨ ਸੰਧੂ ਨੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਅਤੇ ਅੱਜ ਹੋਲੀ ਫੈਮਿਲੀ ਫੀਸਟ ਦੇ ਤਹਿਤ ਸਭ ਤੋਂ ਪਹਿਲਾਂ ਰੋਜ਼ਰੀ ਮਾਲਾ ਵਿੱਚ ਹਿੱਸਾ ਲੈਣ ਵਾਲੇ ਪਰਿਵਾਰ ਨੂੰ ਮਾਨ ਸਨਮਾਨ ਦਿੱਤਾ ਜਾਂਦਾ ਹੈ। ਉਸ ਦੇ ਤਹਿਤ ਨਿਰਮਲ ਮਸੀਹ ਦਾ ਪਰਿਵਾਰ ਅਤੇ ਇਮਾਨੂਐਲ ਮਸੀਹ ਦਾ ਪਰਿਵਾਰ ਨੂੰ ਫਾਦਰ ਅਮਨ ਸੰਧੂ ਨੇ ਮਾਨ ਸਨਮਾਨ ਦੇ ਕੇ ਸਨਮਾਨਿਤ ਕੀਤਾ। ਦੱਸਣਾ ਚਾਹੁੰਦਾ ਹਾਂ ਕਿ ਅੱਜ ਸੈਕਰਡ ਹਾਰਟ ਕੈਥਲਿਕ ਗਿਰਜੇ ਘਰਾਂ ਵਿੱਚ ਪਵਿੱਤਰ ਪਾਕ ਮਾਸ ਦੀ ਕੁਰਬਾਨੀ ਦੇ ਉਪਰੰਤ ਮਾਨਯੋਗ ਫਾਦਰ ਨੇ ਬਹੁਤ ਸਾਰੇ ਪਰਿਵਾਰਾਂ ਨੂੰ ਮਾਨ ਸਨਮਾਨ ਦੇ ਕੇ ਸਨਮਾਨਿਤ ਕੀਤਾ। ਤੁਸੀਂ ਵੇਖ ਰਹੇ ਹੋ zor TV.